ਅਸੀਂ ਤਾਂ ਤੁਹਾਡੇ ਹੱਕਾਂ ਲਈ ਲੜਾਂਗੇ। ਸਾਡੇ ਦਰਮਿਆਨ ਬਹੁਤ ਸੀਨੀਅਰ ਲੀਡਰ ਇਸ ਇਲਾਕੇ ਦੇ ਜੰਮਪਲ ਸੰਤ ਸਿੰਘ ਬਰਾੜ ਜੀ ਉਹ ਬੈਠੇ ਨੇ, ਬੜਾ ਤਜਰਬਾ ਉਹਨਾਂ ਕੋਲੇ। ਵੀਰੋ, ਇਹਨਾਂ ਨੇ ਲਾਰਿਆਂ ਤੋਂ ਬਿਨਾਂ, ਰਾਜੇ ਵੜਿੰਗ ਹੋਰਾਂ ਨੇ, ਇਹਨਾਂ ਨੇ ਆ ਬੀਜੇਪੀ ਵਾਲਾ manpreet badal, ਇਹਨਾਂ ਨੇ ਕੱਖ ਨਹੀਂ ਕੀਤਾ ਜੀ। ਪੰਜ ਵਾਰੀ ਇਸ ਇਲਾਕੇ ਚੋਂ ਮੁੱਖ ਮੰਤਰੀ ਰਹਿ ਲਏ, ਵਿੱਤ ਮੰਤਰੀ ਰਹਿ ਲਏ, ਆਪਦਾ ਤਾਂ ਭਾਵੇਂ ਬਹੁਤ ਕੁਝ ਕਰ ਲਿਆ ਹੋਵੇ, ਪਰ ਲੋਕਾਂ ਦਾ ਨਹੀਂ ਕੀਤਾ ਜੀ, ਕਿਉਂਕਿ ਕਦੇ ਸੋਚਿਆ ਹੀ ਨਹੀਂ ਲੋਕਾਂ ਬਾਰੇ, ਆਪਦੇ ਬਾਰੇ ਸੋਚਣਾ, ਬਸ ਆਪਦੇ ਬਾਰੇ ਸੋਚਣਾ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਗੱਲ ਹੈ। ਮੈਨੂੰ ਤਾਂ ਇਹ ਸੀਗਾ ਕਿ ਗਿੱਦੜਬਾਹਾ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ, ਇਸੇ ਕਰਕੇ ਰਾਜਾ ਵੜਿੰਗ ਕਦੇ ਮੇਰੇ ਕੋਲ ਅਰਜੀ ਲੈ ਕੇ ਨਹੀਂ ਆਇਆ ਕੋਈ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਸ਼ਹਿ- ਕੋਈ ਕੋਈ ਕੰਮ ਦੀ। ਤਾਂ ਆ ਕੇ ਹੁਣ ਪਤਾ ਲੱਗਿਆ ਇਸ ਤਾਂ ਹੋਇਆ ਹੀ ਕੱਖ ਨਹੀਂ। ਮੈਂ ਕਿਹਾ ਵੀ ਆਇਆ ਕਿਉਂ ਨਹੀਂ? ਕਹਿੰਦੇ ਜੀ ਤਾਂ ਨਹੀਂ ਜਾਂਦਾ ਸੀ, ਉਹ ਕਹਿੰਦੇ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਮੇਰੀ ਚੜ੍ਹਾਈ ਤਾਂ ਸਾਢੇ ਸਤਾਰਾਂ ਸਾਲ ਦੀ ਹੋ ਗਈ ਸੀ। ਆਪਦੇ ਨਾਂ ਦਾ ਲਾ ਲਈ ਪੱਥਰ, ਲੋਕਾਂ ਤੋਂ ਕਿਉਂ ਬਦਲੇ ਲੈਣਾ ਭਾਈ? ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ। ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ। ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ। ਨਾ, ਤੁਹਾਨੂੰ ਕਹੀ ਜਾਂਦਾ ਪਰ ਢਾਈ ਸਾਲ ਰਹਿ ਗਏ ਬਸ। ਉਦੋਂ ਪਹਿਲਾਂ ਕਹੀ ਗਿਆ ਜਦੋਂ ਬਾਰਾਂ ਚ ਬਣੇ ਪੰਜ ਸਾਲ, ਭਾਈ ਇਹਨਾਂ ਦੀ ਸਰਕਾਰ ਹੈ, ਮੈਂ ਕੀ ਕਰਾਂ। ਸਤਾਰਾਂ ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ, ਉਦੋਂ ਨਹੀਂ ਕੁਛ ਕੀਤਾ। ਹੁਣ ਕਦੋਂ ਕਰਨਾ ਫਿਰ? ਪੀੜ੍ਹੀਆਂ ਬਦਲ ਗਈਆਂ, ਲੋਕਾਂ ਦੇ ਹਾਲਾਤ ਬਦਲ ਗਏ, ਤੇ ਫਿਰ ਕਦੋਂ ਕਰੋਗੇ? ਸਤੱਤਰ ਸਾਲ ਹੋ ਗਏ, ਸਤੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਟ- ਪਲਾਟ ਕੱਟਣ ਨੂੰ ਫਿਰਦੇ, ਸਾਥੋਂ ਗਿੱਦੜਬਾਹੇ ਦੇ ਸੀਵਰੇਜ ਵਾਲੇ ਢੱਕਣ ਨਹੀਂ ਪੂਰੇ ਹੋਏ ਹਜੇ। ਉੱਥੇ ਹੀ ਖੜੇ ਆ ਟੋਬਿਆਂ ਤੇ ਹੀ, ਉੱਥੇ ਹੀ ਖੜੇ ਆ ਹਜੇ, ਹੋਣ ਹੀ ਦਿੰਦੇ ਯਾਰ। ਨਾ ਕਹਿੰਦੇ ਇਹਨਾਂ ਨੂੰ ਪੜਾਉਣਾ ਨਹੀਂ। ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੇ ਦੋਦੇ ਵਾਲਿਓ, ਐਡੇ ਪਾਪੀ ਨੇ ਇਹ। ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਇਹਨਾਂ ਨੂੰ ਨੌਕਰੀ ਮਿਲ ਜੂ, ਜੇ ਨੌਕਰੀ ਮਿਲ ਗਈ ਅਫਸਰ ਬਣ ਗਏ, ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨਾਂ ਲਾ ਕੇ ਕੌਣ ਖੜੂਗਾ? ਆਹ ਸਿਆਪਾ ਹੈ ਬਸ, ਆਹ ਸਿਆਪਾ ਇਹਨਾਂ ਦਾ ਬਸ।
ਆਹ ਸਿਆਪਾ ਇਹਨਾਂ ਦਾ। ਕਹਿੰਦੇ ਅਸੀਂ ਆ ਗਏ, ਅਸੀਂ ਵੀ ਰਵਾਂਗੇ, ਹੋਰ ਨਾ ਕੋਈ ਆ ਜੇ। ਆਪਦੇ ਹੀ ਆਪਦੇ ਹੀ ਆਉਣ ਸਾਰੇ, ਆਪਦੇ ਹੀ। ਆਪਸ ਚ ਸੈਟਿੰਗ ਚੰਗੀ ਹੋ ਗਈ ਸੀ। ਕਹਿੰਦੇ ਇੱਕ ਵਾਰੀ ਤੂੰ ਆਇਆ ਕਰੇਗਾ, ਇੱਕ ਵਾਰੀ ਮੈਂ ਆਇਆ ਕਰੂੰ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਿਹਾ ਕਰੀਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਹੋਰ ਕੋਈ ਆਉਂਦਾ ਨਹੀਂ। ਇਹਨਾਂ ਨੂੰ ਕਿਹੜਾ ਪਤਾ ਸੀ ਵੀ ਸਤੌਜ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਵੀ ਉਹਦੇ ਉਹਦੇ ਵੀ ਰੋਟੀ ਖਾਂਦਾ, ਉਹ ਵੀ ਉਹਦੇ ਵੀ ਉਹਦੇ ਕਿਸਮਤ 'ਚ ਵੀ ਕੁਛ ਲਿਖਿਆ ਹੋਊਗਾ। ਆ ਗਏ ਤੇ ਹੁਣ ਡਰੇ ਫਿਰਦੇ ਨੇ। ਮੇਰਾ ਨਾਂ ਲੈ ਦੋ, ਚੰਗਿਆੜ ਮਾਰ ਰਹੇ ਨਾ। ਮੈਂ ਮੈਂ ਦੱਸੋ ਕੀ ਕਹਿਣਾ ਇਹਨਾਂ ਨੂੰ? ਮੈਂ ਸੱਚ ਬੋਲ ਪੈਣਾ, ਅਸਲ 'ਚ ਸੱਚ ਬੋਲਦਾ ਮੈਂ, ਤਾਂ ਕਰਕੇ ਡਰਦੇ ਆ ਵੀਰੋ, ਸੱਚ ਤੋਂ ਚੱਲਦੇ ਆ ਇਹ। ਪਰ ਮੈਂ ਇਹਨਾਂ ਦੇ ਭੇਦ ਜਾਣਦਾ, ਉਹ ਪਹਿਲਾਂ ਤੋਂ ਜਾਣਦਾ, ਕੈਸਟਾਂ ਵੇਲੇ ਤੋਂ ਮੈਂ ਸਾਰਿਆਂ ਦੇ ਭੇਦ ਜਾਣਦਾ ਵੀ ਕੀ ਨੇ ਇਹ ਅੰਦਰੋਂ ਅੰਦਰੋਂ ਕੀ ਨੇ, ਉਹ ਮੈਂ ਦੱਸ ਦੇਣਾ ਲੋਕਾਂ ਨੂੰ। ਆਹ ਫਰਕ ਹੈ ਬਸ ਵੀਰੋ। ਨਹੀਂ ਜਿੱਤਿਆ ਗਿੱਦੜਬਾਹਿਓਂ manpreet badal, ਬਠਿੰਡੇ ਜਾ ਵੜਿਆ, ਕਾਂਗਰਸ ਵੱਲ ਜਾ ਵੜਿਆ, ਕਾਂਗਰਸ ਚ ਐਮਪੀ ਲੜਿਆ, ਉਹ ਨਹੀਂ ਜਿੱਤਿਆ, ਫਿਰ ਜਿੱਤ ਗਿਆ, ਵਿੱਤ ਮੰਤਰੀ ਬਣ ਗਿਆ, ਫੇਰ ਨਹੀਂ ਵੜਿਆ ਗਿੱਦੜਬਾਹੇ। ਜਦੋਂ ਜਗਰੂਪ ਗਿੱਲ ਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਢੇ ਚੌਂਹਠ ਹਜ਼ਾਰ ਵੋਟਾਂ ਤੇ ਜ਼ਮਾਨਤ ਜ਼ਬਤ ਕਰਕੇ ਮਾਂਜਿਆ, ਹੁਣ ਆ ਗਿਆ ਇੱਥੇ, ਕਹਿੰਦਾ ਮੈਂ ਮੈਨੂੰ ਤਾਂ ਸੁਪਨੇ ਚ ਆਉਂਦੇ ਹੁਣ ਤੁਸੀਂ। ਉਹ ਤਾਂ ਆਉਣਗੇ ਸੁਪਨੇ ਚ ਤਾਂ, ਹੁਣ ਹੋਰ ਕੌਣ ਆਊਗਾ ਹੁਣ ਫਿਰ? ਆ ਗਏ ਨਾ ਸੁਪਨੇ 'ਚ ਤੁਸੀਂ ਹੁਣ। ਐਂ ਆਉਂਦੇ ਇਹਨਾਂ ਦੇ ਸੁਪਨੇ ਫਿਰ। ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ। ਉਹ ਦੂਜਾ ਰਾਜਾ ਆਪਣੇ ਉਹ ਹੰਕਾਰ ਚ ਹੀ ਫਿਰਦਾ ਰਹਿੰਦਾ ਪਤੰਦਰ, ਉਹ ਤੁਰਦਾ ਹੀ ਆਏ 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 ਤੁਰਦਾ। ਉਹ ਯਾਰ ਕਿਹੜੀ ਗੱਲ ਹੈ, ਐਮਐਲਏ ਬਣ ਗਿਆ ਮੈਂ, ਤਿੰਨ ਵਾਰੀ ਦੋ ਵਾਰੀ ਐਮਪੀ ਰਿਹਾ ਆ, ਪਰਮਾਤਮਾ ਨੇ ਮੁੱਖ ਮੰਤਰੀ ਬਣਾਤਾ, ਮੈਂ ਤਾਂ ਨੀਵਾਂ ਹੋ ਕੇ ਤੁਰਦਾ ਯਾਰ, ਉਹ ਐ ਤੁਰਦੇ ਐ ਕਬੱਡੀ ਪਾਉਣ ਜਾਂਦੇ ਲੋਕਾਂ ਕਨੀ, ਲੋਕ ਲਾ ਲੈਂਦੇ ਥੱਲੇ ਫਿਰ। ਹਾਂ, ਡਰਾਮੇ ਕਰਨੇ ਡਰਾਮੇ ਵੋਟਾਂ ਵੇਲੇ। ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ। ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ, ਪੈਰੀ ਪੈਣਾ ਤਾਇਆ ਜੀ, ਉਹ ਤਾਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ। ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕਿਹਾ ਹੀ ਨਹੀਂ, ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ। ਇਹ ਐਂ ਠੀਕ ਹੁੰਦੇ ਆ ਇਹ।